ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵੀਰ ਜੀ ਮੈਂ ਇਸ ਕਰਕੇ ਵੀਡੀਓ ਬਣਾ ਰਹੀ ਹਾਂ ਕਿਉਂਕਿ ਬੱਚਿਆਂ ਤੇ ਬਾਲ ਘਰ ਬਹੁਤ ਜ਼ਿਆਦਾ ਅਤਿਆਚਾਰ ਹੋ ਰਿਹਾ ਬਤ ਕੇ ਬਹੁਤ ਜ਼ਿਆਦਾ ਪਰੇਸ਼ਾਨਾ ਮੈਂ ਉੱਥੇ 4 ਸਾਲ ਡਿਊਟੀ ਕੀਤੀ ਆ ਮੈਨੂੰ ਸਾਰਾ ਹੀ ਪਤਾ ਸੀਗਾ ਵੀ ਕੀ ਹੁੰਦਾ ਕੀ ਨਹੀਂ ਇੱਥੇ ਸਾਰਾ ਬੱਚਿਆਂ ਦੇ ਨਾਲ ਵੱਡੀਆਂ ਕੁੜੀਆਂ ਦੇ ਨਾਲ ਬਹੁਤ ਹੀ ਜ਼ਿਆਦਾ ਗਲਤ ਹੁੰਦਾ ਜਿਹੜਾ ਕੋਮਲਪ੍ਰੀਤ ਨੇ ਬਿਆਨ ਦਿੱਤਾ ਵਾ ਬਿਲਕੁਲ ਸਹੀ ਦਿੱਤਾ ਵਾ ਕੋਈ ਉਹਦੇ ਚ ਇੱਕ ਵੀ ਪਰਸੈਂਟ ਗਲਤ ਨਹੀਂ ਹੈਗਾ ਤੇ ਬਾਕੀ ਰਹੀ ਗੱਲ ਇਹਨਾਂ ਦੀ ਕੁਲਦੀਪ ਸਿੰਘ ਮਾਨ ਆ ਜਸਵੀਰ ਕੌਰ ਆ ਏ ਕਮਾ ਬਾਕੀ ਸ਼ੰਕਰਾਨੰਦ ਆ ਇਹ ਸਾਰੇ ਵਿੱਚ ਇੱਕੋ ਹੀ ਮਿਲੀ ਭਗਤ ਆਹੀ ਇਹ ਉਹ ਸੇਵਾ ਸਿੰਘ ਖੇਲਾ ਵਾ ਬਾਕੀ ਹੋਰ ਬਾਕੀ ਕੁਲਵਿੰਦਰ ਆ ਜਿਹੜਾ ਉਹ ਉਹਦਾ ਪੱਤਰਕਾਰ ਆ ਜਿਹੜਾ ਉਹ ਬਾਕੀ ਸਾਰੇ ਇਹਨਾਂ ਦੀ ਸਾਰਿਆਂ ਦਾ ਗੈਂਗ ਆ ਇੱਕ ਜਿਹੜਾ ਦਵਾਈਆਂ ਦੇਣ ਆਉਂਦੇ ਆ ਬੈਦ ਉਹ ਵੀ ਦਵਾਈਆਂ ਮਤਲਬ ਬੇਟੀਆਂ ਨੂੰ ਦਵਾਈਆਂ ਮਾਰੀਆਂ ਚੰਗੀਆਂ ਕਹਿੰਦੇ ਦਿੰਦੇ ਆ ਇੱਥੇ ਉਹੋ ਕੁੜੀਆਂ ਦੱਸਦੀਆਂ ਹੁੰਦੀਆਂ ਸੀਗੀਆਂ ਕਹਿੰਦੀਆਂ ਸਾਨੂੰ ਦਵਾਈਆਂ ਦਿੰਦੇ ਆ ਸਾਨੂੰ ਸ਼ਿਕਾਇਤ ਦਿੰਦੇ ਘੋਲ ਕੇ ਕਹਿੰਦੇ ਵੀ ਗਰਮੀ ਬਹੁਤ ਆ ਤੁਸੀਂ ਪੀ ਲਓ ਉਹ ਐ ਕਰਕੇ ਉਹਨਾਂ ਨੂੰ ਦਵਾਈਆਂ ਦਵਾਈਆਂ ਕੁੜੀਆਂ ਨੂੰ ਦੇ ਕੇ ਵਿਚਾਰੀਆਂ ਨੂੰ ਪਤਾ ਨਹੀਂ ਹੁਣ ਕੀ ਕਹਿੰਦੇ ਸੀ ਕੀ ਨਹੀਂ ਰੱਬ ਜਾਣਦਾ ਬਾਕੀ ਕੰਨੀ ਕੁੜੀ ਸੀ ਮੋਨਿਕਾ ਅੱਜ ਤੱਕ ਉਹਦਾ ਵੀ ਪਤਾ ਨਹੀਂ ਸਾਨੂੰ ਵੀ ਕਿੱਥੇ ਆ ਉਹਨੂੰ ਇੰਨਾ ਕੁ ਮਾਰਿਆ ਇੰਨਾ ਕੁ ਉਹਨੂੰ ਟੌਰਚਰ ਕੀਤਾ ਸੀ ਬਹੁਤ ਜ਼ਿਆਦਾ ਇੱਕ ਕੁੜੀ ਗਰਲਾਲ ਕੌਰ ਸੀਗੀ ਲਾਲੀ ਲਾਲੀ ਨੂੰ ਕਹਿੰਦੇ ਸੀ ਉਹ ਰੱਬੀ ਰੂਹਾਂ ਦੇ ਘਰੋਂ ਛਾਲ ਮਾਰ ਦਿੱਤੀ ਸੀ ਉਹਨੇ ਕੰਧ ਤੋਂ ਦੀ ਕੰਧ ਤੇ ਛਾਲ ਮਾਰ ਕੇ ਵਿਚਾਰੀ ਮੁੱਲਾਪੁਰ ਭੱਜ ਗਈ ਇਹਨਾਂ ਨੇ ਰਾਤੋਂ ਰਾਤ ਮੁੱਲਾਪੁਰੋਂ ਲੱਭੀ ਉਹ ਕੁੜੀ ਲੱਭ ਕੇ ਤਾਂ ਫੇਰ ਉਹ ਅਗਲੇ ਦਿਨ ਹੀ ਕਹਿਣ ਲੱਗੇ ਵੀ ਅਸੀਂ ਤਾਂ ਦੂਸਰੇ ਆਸ਼ਰਮ 'ਚ ਸ਼ਿਫਟ ਕਰ ਦਿੱਤੀ ਆ ਵੀ ਪਤਾ ਨਹੀਂ ਹੁਣ ਉਹਦੇ ਨਾਲ ਕੀ ਕੀਤਾ ਇਹਨਾਂ ਨੇ ਕੀ ਨਹੀਂ ਕੀਤਾ ਬਾਕੀ ਪੈਸੇ ਆ ਤੇ ਪੈਸਿਆਂ ਦਾ ਨਾਲ ਵੀ ਇੰਨਾ ਵੀ ਇਹਨਾਂ ਨੇ ਨੋਟ ਵੀ ਪਿਆ ਉਹਦੇ ਨਾਲ ਮਸ਼ੀਨਾਂ ਨਾਲ ਹੀ ਗਿਣਨੇ ਇੰਨਾ ਪੈਸਾ ਵੀ ਨਾ ਮਸ਼ੀਨਾਂ ਦੇ ਨਾਲ ਹੀ ਗਿਣਨਾ ਇੰਨਾ ਵਾਧੂ ਪੈਸਾ ਇਹਨਾਂ ਕੋਲੇ ਬਾਕੀ ਕੋਈ ਵੀ ਜਿਹੜੇ ਵੀ ਇਹਨਾਂ ਨੇ ਜਿਹੜੇ ਸਾਧੂ ਸੰਤਾਂ ਦੇ ਨਾਲ ਜਿੰਨੇ ਵੀ ਰਲੇ ਆ ਸਾਰੇ ਆ ਹੱਲੇ ਤਾਂ ਬਹੁਤ ਜਾਣੇ ਹੋਰ ਨਿਕਲਣਗੇ ਇਸ ਕਰਕੇ ਮੈਂ ਤਾਂ ਇੰਨੀ ਕੁ ਛੋਟੀ ਵੀਡੀਓ ਤੁਹਾਨੂੰ ਪਾਈ ਆ ਵੀ ਇਹਨਾਂ ਦੀ ਕਿਤੇ ਵੀ ਨਾ ਤਾਂ ਇਹਨਾਂ ਨੂੰ ਫੜ ਲਓ ਫੜਾ ਉਪਰੋਸ ਕੋਲ ਸਾਡੀ ਤੇ ਇਹ ਪੁਲਿਸ ਦੇ ਅੱਗੇ ਬੇਨਤੀ ਆ ਇਹਨਾਂ ਨੂੰ ਸਾਰਿਆਂ ਨੂੰ ਫੜ ਕੇ ਤੇ ਇਹਨਾਂ ਦੇ ਕੋਲੋਂ ਸਾਰਾ ਕੁਝ ਇਹ ਦੱਸਿਆ ਜਾਵੇ ਇਹਨਾਂ ਨੂੰ ਪੁੱਛਿਆ ਜਾਵੇ ਵੀ ਕੀ ਆ ਤੇ ਕੀ ਨਹੀਂ ਇਹ ਸਾਰਾ ਕੁਝ ਇਹ ਦੱਸਣ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਦੇ ਨਾਲ ਮਤਲਬ ਸ਼ਿਕਤਾਈ ਕੀਤੀ ਜਾਵੇ ਕਿਉਂਕਿ ਮਾਸੂਮ ਬੱਚਿਆਂ ਦੇ ਉੱਤੇ ਅਤਿਆਚਾਰ ਹੋਣ ਡਿਆ ਅੱਸੀ ਕਰਕੇ ਅਸੀਂ ਵੀ ਛੁੱਟੀ ਮੈਂ ਕਰ ਦਿੱਤੀ ਮੈਂ ਉੱਥੇ ਜਾਂਦੀ ਹੁੰਦੀ ਸੀ ਪਾਲ ਘਰ ਡਿਊਟੀ ਮੈਂ ਬਹੁਤ ਟਾਈਮ ਕੀਤੀ ਪਰ ਜਿਹਦਾ ਬੱਚਿਆਂ ਦਾ ਅਤਿਆਚਾਰ ਵੇਖਿਆ ਨਹੀਂ ਸੀ ਜਾਂਦਾ ਅਸੀਂ ਫਿਰ ਛੁੱਟੀ ਕਰ ਦਿੱਤੀ ਮੈਂ ਜਾਂਦੀ ਨਹੀਂ ਸੀ ਤਾਂ ਇਹ ਆ ਵੀ ਬਲ ਕੇ ਇਹਨਾਂ ਦੇ ਜਿਹੜਾ ਉਹ ਆਸ਼ਰਮ ਆ ਆਸ਼ਰਮ ਦੇ ਵਿੱਚ ਤਾਂ ਭਾਈ ਇਹ ਬਹੁਤ ਜ਼ਿਆਦਾ ਹੀ ਖਰਾਬ ਕੰਮ ਆ ਕਿਉਂਕਿ ਬੇਟੀਆਂ ਜਿਹੜੀਆਂ ਮੈਂ ਇੰਨੀਆਂ ਕਿ ਜ਼ਿਆਦਾ ਮਾਰਦੇ ਕੁੱਟਦੇ ਸੀਗੇ ਕਿ 8-8 ਦਿਨ ਬੇਟੀਆਂ ਤੁਰ ਨਹੀਂ ਪਉਂਦੀਆਂ ਸੀਗੀਆਂ ਆ ਕੋਮਲਪ੍ਰੀਤ ਨੂੰ ਤਾਂ ਮੇਰੇ ਸਾਹਮਣੇ ਮਤਲਬ ਜਿਵੇਂ ਅਸੀਂ ਮੈਂ ਸਵੇਰੇ ਗਈਆਂ ਰਾਤ ਦੀ ਰਾਤ ਨੂੰ ਇਹਨੂੰ ਕੁੱਟਿਆ ਵਿਚਾਰੀ ਨੂੰ ਸਵੇਰੇ ਜਦੋਂ ਮੈਂ ਗਈਆਂ ਇਹਦੇ ਕੋ ਤੁਰ ਨਾ ਹੋਵੇ ਇੰਨਾ ਇਹਦਾ ਪਰੇਸ਼ਾਨ ਇੰਨੀ ਇਹ ਵੀ ਜ਼ਿਆਦਾ ਦੁਖੀ ਹੋ ਰੋ ਕੇ ਸਾਨੂੰ ਦੱਸਦੀਆਂ ਸੀ ਬੇਟੀਆਂ ਵਿਚਾਰੀਆਂ ਵੱਡੀਆਂ ਹੁਣ ਭੱਡੀਆਂ ਬੇਟੀਆਂ ਇਸ ਕਰਕੇ ਨਹੀਂ ਦੱਸ ਸਕਦੀਆਂ ਕਿਉਂਕਿ ਅਸੀਂ ਤਾਂ ਜਾਵਾਂਗੇ ਅਸੀਂ ਜਾ ਕੇ ਪੁੱਛ ਕੇ ਆਜਾਂਗੇ ਭਾਈ ਵੀ ਤੁਹਾਨੂੰ ਕੀ ਗੱਲ ਵਾ ਕਿਦਾਂ ਤੁਸੀਂ ਇਹ ਤਾਂ ਰਹਿਣਾ ਤਾਂ ਉਹਨਾਂ ਨੇ ਉੱਥੇ ਵਿਚਾਰੀਆਂ ਨੇ ਵੀ ਇਹਨਾਂ ਨੂੰ ਪਤਾ ਵੀ ਸਾਨੂੰ ਮਾਰਨ ਕੁੱਟਣਗੇ ਉੱਥੇ ਦੋ ਜਿਹੜੀਆਂ ਕੁੜੀਆਂ ਮੈਂ ਇੱਕ ਮਨਪ੍ਰੀਤ ਤੇ ਕਰਵਿੰਦਰ ਉਹ ਤਾਂ ਇਹਨਾਂ ਨੇ ਕੁੱਟਣ ਨੂੰ ਰੱਖੀਆਂ ਹੋਈਆਂ ਜਿਦਾਂ ਕਿ ਏਕਮ ਏਕਮ ਨੇ ਡਾਂਗ ਰੱਖੀ ਹੋਈ ਆ ਜਦ ਕਹੀ ਦਾ ਦਾਸਤਾ ਆਪਣੀ ਗੱਡੀ ਦੇ ਵਿੱਚ ਹਮੇਸ਼ਾ ਰਹਿੰਦਾ ਉਹਦੇ ਉਹਦੇ ਨਾਲ ਬੇਟੀਆਂ ਨੂੰ ਮਾਰਿਆ ਜਾਂਦਾ ਇਹਨਾਂ ਦੀ ਉੱਥੇ ਜੇਲ ਵੀ ਬਣੀ ਹੋਈ ਆ ਇੱਕ ਜੇਲ੍ਹ ਬਣਾਈ ਹੋਈ ਆ ਉੱਥੇ ਉਹ ਕੁੜੀਆਂ ਜੇਲ੍ਹ ਦੇ ਵਿੱਚ ਰੱਖਦੇ ਆ ਜੇਲ੍ਹ ਦੇ ਵਿੱਚ ਰੱਖਣਗੇ ਉਹ ਰੋਟੀ ਪਾਣੀ ਤੋਂ ਕੱਪੜੇ ਲੀੜੇ ਤੋਂ ਤਰਸਦੀਆਂ ਉਹਨਾਂ ਨੇ ਸਾਨੂੰ ਵਾਜਾਂ ਮਾਰਨੀਆਂ ਵੀ ਆਂਟੀ ਸਾਨੂੰ ਪਾਣੀ ਦੇ ਦਿਓ ਆਂਟੀ ਸਾਨੂੰ ਰੋਟੀ ਦੇ ਦਿਓ ਤਾਂ ਉਹਨਾਂ ਵਿਚਾਰੀਆਂ ਨੇ ਰੌਲਾ ਪਾਉਣਾ ਇਹਨਾਂ ਨੇ ਕਹਿਣਾ ਨਹੀਂ ਇਹਨਾਂ ਨੂੰ ਦੇਣਾ ਨਹੀਂ ਕੁਝ ਵੀ ਇਹਨਾਂ ਨੇ ਜੇਲ੍ਹਾਂ ਬਣਾਈਆਂ ਹੋਈਆਂ ਵਾ ਇਹਨਾਂ ਦੇ ਘਰ ਉੱਥੇ ਬਾਲ ਘਰ ਜਾ ਕੇ ਦੇਖਿਓ ਜਿੱਥੇ ਕਾਫੀਸ ਬਣਿਆ ਆ ਜਿੱਥੇ ਜਾਣੇ ਆ ਪੈਂਟਰ ਹੁੰਨੇ ਆ ਗੇਟ ਦੇ ਲਾਗੇ ਬਿਲਕੁਲ ਨਾਲ ਜਿੱਥੇ ਉਹ ਬੈੰਦੇ ਆ ਆਹ ਪਰਚੀਆਂ ਕੱਟਦੇ ਇਹਦੇ ਨਾਲ ਹੀ ਦੇਖਿਓ ਤੁਸੀਂ ਆਫਿਸ ਦੇ ਤਾਂ ਉਹਦੇ ਵਿੱਚ ਜੇਲ ਬਣਾਈ ਹੋਈ ਆ ਇਹ ਕਿਹਨਾਂ ਨੇ ਅੰਦਰ ਉਹੋ ਕਦੋਂ ਘਰਾਂ ਦੇ ਵਿੱਚ ਅੰਦਰ ਇਹਨਾਂ ਨੇ ਜੇਲ ਬਣਾਈ ਹੋਈ ਆ ਇਹਨਾਂ ਨੇ ਕੁੜੀ ਉਹੋ ਜੇਲ 'ਚ ਹੀ ਆਖਣੀਆਂ ਜਿਹੜੀਆਂ ਵੱਡੀਆਂ ਕੁੜੀਆਂ ਨੇ ਦੀ ਮਾਰ ਕਟਾਈ ਕਰਨੀ ਉਹਨਾਂ ਨੂੰ ਇੰਨਾ ਕਿ ਟੌਰਚਰ ਕਰਨਾ ਫਿਰ ਉਹਨਾਂ ਨੂੰ ਜੇਲ ਵਿੱਚ ਹੀ ਰੱਖਣਾ ਜਿੰਨੇ ਦਿਨ ਰੱਖਣਾ ਵਾ ਹਾਂ ਜਿੰਨਾ ਚਿਰ ਉਹ ਮਤਲਬ ਆਪਣੀ ਆਈ ਤੇ ਮਨ ਦੀਆਂ ਨਹੀਂ ਆ ਜੋ ਵੀ ਇਹ ਕਹਿੰਦੇ ਹੋਣਗੇ ਉਹਨਾਂ ਚਿਰ ਉਹਨਾਂ ਨੇ ਜੇਲ੍ਹ ਚ ਹੀ ਰਹਿਣਾ ਉਹਨਾਂ ਨੂੰ ਰੋਟੀ ਪਾਣੀ ਉੱਥੇ ਮਾੜਾ ਮੋਟਾ ਦੇਣਾ ਵਾ ਜੀ ਆਂਟੀਆਂ ਨੇ ਦੇ ਦਿੱਤਾ ਫਿਰ ਆਂਟੀਆਂ ਨੂੰ ਗਾਲਾਂ ਕੱਢਣੀਆਂ ਆਂਟੀਆਂ ਦੀ ਸੇਵਾ ਕਰਨੀ ਵੀ ਬਲਕੇ ਤੁਸੀਂ ਕਿਉਂ ਉਹਨੂੰ ਪੁੱਛਦੀਆਂ ਐ ਇਦਾਂ ਦੇ ਆ ਬਾਕੀ ਸੇਵਾ ਸਿੰਘ ਖੇਲਾ ਤੇ ਇਹ ਕਲਦੀਪ ਸਿੰਘ ਜੀ ਦੋਵੇਂ ਭਰਾ ਹੀ ਬਣੇ ਹੋਏ ਆ ਜੀ ਬਹੁਤ ਜ਼ਿਆਦਾ ਸਲੂਕ ਆ ਬਹੁਤ ਜ਼ਿਆਦਾ ਪਿਆਰ ਆ ਦੋਵਾਂ ਜਣਿਆਂ ਦਾ ਕਿਤੇ ਇੱਕ ਦੂਸਰੇ ਦੇ ਨਾਮ ਬਗੈਰ ਨਹੀਂ ਮਤਲਬ ਰਹਿੰਦੇ ਉਹਨੇ ਵੀ ਆਉਣਾ ਸਿੱਧਾ ਕਲਦੀਪ ਸਿੰਘ ਜੀ ਨੂੰ ਪੁੱਛਣਾ ਵੀਰ ਜੀ ਨੇ ਵੀ ਆਉਂਦਾ ਸੇਵਾ ਸਿੰਘ ਸੇਵਾ ਸਿੰਘ ਹੁੰਦੀ ਇਹਨਾਂ ਦਾ ਬਹੁਤ ਜ਼ਿਆਦਾ ਵਾ ਬਹੁਤ ਲੈਣ ਦੇਣਵਾ ਇਹਨਾਂ ਦਾ ਆਪਸ ਵਿੱਚ ਬਹੁਤ ਜ਼ਿਆਦਾ ਹਾਂਜੀ ਬਾਕੀ ਮੈਂ ਇੰਨਾ ਕੀ ਕਹਿਣਾ ਚਾਹੁੰਦੀ ਆ ਬਾਕੀ ਜੋ ਵੀ ਕੁਝ ਆ ਫਿਰ ਧੁਖ ਖਲਾਸਾ ਹੋਊਗਾ ਫਿਰ ਕਰਾਂਗੇ ਗੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ